ਹੈ ਭਾਈ।
ਭਾਬੀ, ਗੱਗਾ ਘਰੇ ਆ?
ਨਾ ਭਾਈ, ਗੱਗਾ ਤਾਂ ਹੈ ਨਹੀਂ ਘਰੇ, ਬਹਿ ਜਾ ਕੋਈ ਚਾਹ।
ਬਸ ਬੈਠਣਾ ਤਾਂ ਨਹੀਂ ਸੀ, ਮੈਂ ਤਾਂ ਨਾ ਤਵੀਆਂ ਪੁੱਛਣੀਆਂ ਸੀ ਤੁਹਾਡੀਆਂ।
ਤਵੀਆਂ ਭਾਈ?
ਹਾਂ।
ਉਹ ਤਾਂ ਭਾਈ ਅਸੀਂ ਕਿਰਾਏ ਤੇ ਚਾੜੀਆਂ ਹੋਈਆਂ ਨੇ।
ਸਾਥੋਂ ਲੈ ਲਿਓ ਕਿਰਾਇਆ, ਚੱਲ ਸਾਨੂੰ ਜ਼ਰੂਰੀ ਆ, ਸਾਡਾ ਵਾਹਣ ਸੁੱਕੀ ਜਾਂਦਾ।
ਉਹ ਤਾਂ ਭਾਈ ਹੁਣ ਤੈਨੂੰ ਗੱਗਾ ਹੀ ਦੱਸੂਗਾ, ਪਰ ਜਿੱਥੋਂ ਤੱਕ ਮੈਨੂੰ ਪਤਾ ਹੈ, ਉਹਨੇ ਤਾਂ ਸਾਈਆਂ ਲਾਈਆਂ ਹੋਈਆਂ ਨੇ ਵੀ ਦਿਨੇ ਕਿਸੇ ਦੇ ਆ, ਰਾਤ ਨੂੰ ਕਿਸੇ ਦੇ ਆ, ਕੱਲ ਨੂੰ ਕਿਸੇ ਦੇ ਆ, ਉਹ ਤਾਂ ਲਿਖੀ ਬੈਠਾ ਗਾ।
ਸਾਨੂੰ ਤਾਂ ਘੰਟਾ ਕੀ ਚਾਹੀਦੀ ਆ ਜੀ।
ਭਾਈ ਘੰਟੇ ਦਾ ਤਾਂ ਫਿਰ ਹਿਸਾਬ ਨਹੀਂ ਆਉਣਾ, ਬਾਕੀ ਤੁਸੀਂ ਘਰ ਦੇ ਹੋਗੇ, ਸੋਥੋਂ ਅਸੀਂ ਪੈਸੇ ਲੈਂਦੇ ਚੰਗੇ ਲੱਗਦੇ ਆ ਨਾਲੇ।
ਤਾਂ ਹੀ ਤਾਂ ਕਹਿੰਦੇ ਸੀ ਵੀ ਵਿੱਚ ਦੀ ਸਾਨੂੰ ਘੰਟਾ ਕੁ ਦੇ ਦਿੰਦੇ, ਨੇਰੇ ਵੇਲੇ ਇੱਕ ਵੇਲੇ ਜਦੋਂ ਵੀ ਟਾਈਮ ਆ ਉਦੋਂ ਦੇ ਦਿਓ।
ਫਿਰ ਹੁਣ ਤੈਨੂੰ ਪਤਾ ਭਾਈ ਕਿਰਾਏ ਵਾਲੇ ਸੰਦਾਂ ਦਾ ਨਹੀਂ ਟਾਈਮ ਲੱਗਦਾ, ਨਾਲੇ ਆਹੀ ਤਾਂ ਸੀਜ਼ਨ ਹੈਗਾ ਕੰਮ ਕਰਨ ਦਾ, ਲੋਕ ਖੜਨ ਹੀ ਨਹੀਂ ਦਿੰਦੇ ਘਰੇ। ਗੱਗੇ ਨੂੰ 2 ਮਿੰਟਾਂ ਦੀ ਵਿਹਲ ਨਹੀਂ ਹੈਗੀ, ਕਈ ਵਾਰ ਤਾਂ ਰੋਟੀ ਉਹਨੂੰ ਉੱਥੇ ਫੜਾ ਕੇ ਆਉਣੀ ਪੈਂਦੀ ਹੈ ਸਾਨੂੰ।
ਮੈਂ ਤਾਂ ਹੀ ਤਾਂ ਕਹਿੰਦਾ ਸੀ ਵੀ ਤੁਸੀਂ ਆਪਦਾ ਕਿਰਾਇਆ ਲੈ ਲੈਂਦੇ, ਜਿਹੜਾ ਘੰਟਾ 2 ਘੰਟੇ ਲੱਗਣਗੇ।
ਨਾ ਨਾ ਭਾਈ, ਕਿਰਾਏ ਵਾਲੀ ਕਿਹੜੀ ਗੱਲ ਹੈਗੀ ਹੈ, ਘੰਟੇ ਕੁ ਦਾ ਤਾਂ ਹੁਣ ਅਸੀਂ ਕਿਰਾਇਆ ਲੈਂਦੇ ਵੀ ਨਹੀਂ ਸੋਹਣਾ ਲੱਗਦੇ। ਪਰ ਹਾਂ, ਜਿੱਦੇ ਵਿਹਲਾ ਹੋਇਆ,
ਆ ਲਓ ਚਾਚਾ ਜੀ ਪਾਣੀ।
ਜਿੱਦੇ ਵਿਹਲਾ ਹੋਇਆ ਉਹਦੇ ਗੱਗਾ ਤੇ ਇਹਦੇ ਭਾਵੇਂ 2 ਘੰਟੇ ਲਵਾ ਲਿਓ, ਲਾ ਆਊਗਾ। ਪਰ ਹੁਣ
ਮੰਮੀ ਜੀ, ਕਿਉਂ ਲਾਰਾ ਲਾਈ ਜਾਂਦੇ ਹੋ? ਦਰਅਸਲ ਚਾਚਾ ਜੀ, ਇਹਨਾਂ ਨੂੰ ਤਾਂ ਨਾ ਹੁਣ ਮੈਨੂੰ ਲੱਗਦਾ ਡੇਢ ਦੋ ਮਹੀਨੇ ਵਿਹਲ ਹੀ ਨਹੀਂ ਹੈਗੀ ਤਵੀਆਂ ਨੂੰ। ਦਿਨੇ ਰਾਤ ਨੂੰ ਕਿਸੇ ਨਾ ਕਿਸੇ ਦੇ ਹੁੰਦੀਆਂ ਹੀ ਨੇਗੀਆਂ। ਇਹਨਾਂ ਨੇ ਤਾਂ ਐਡਾ ਵੱਡਾ ਰਜਿਸਟਰ ਲਾ ਰੱਖਿਆ ਹੈ, ਕਦੇ ਕਿਸੇ ਦੇ ਕਦੇ ਕਿਸੇ ਦੇ। ਨਾਲੇ ਅਗਲਾ ਕਹਿੰਦਾ ਵੀ ਤੇਲ ਵੀ ਅਸੀਂ ਆਪਦਾ ਪਵਾ ਲਾਂਗੇ, ਸਾਨੂੰ ਤੈਨੂੰ ਤੇਲ ਪਵਾਉਣ ਦੀ ਵੀ ਨਹੀਂ ਲੋੜ, ਬਸ ਸਾਨੂੰ ਤਵੀਆਂ ਦੇ ਦੇ।
ਨਾਲੇ ਤੇਰੇ ਚਾਚੇ ਨੂੰ ਦੱਸਣ ਦੀ ਕੀ ਲੋੜ ਆ, ਇਹ ਕੀ ਨਿਆਣਾ, ਇਹਨੂੰ ਸਭ ਪਤਾ ਵੀ ਅੱਜ ਕੱਲ ਸੀਜ਼ਨ ਦੇ ਟਾਈਮ ਸੰਦ ਕਦੋਂ ਘਰੇ ਮਿਲਦੇ ਆ।
ਫਿਰ ਮੈਂ ਹੁਣ ਹੋਰ ਕੋਈ ਪ੍ਰਬੰਧ ਕਰਾਂ?
ਜੇ ਤਾਂ ਭਾਈ ਹੋ, ਹਾਂ ਪਹਿਲਾਂ ਤਾਂ ਕਰੋ ਭਾਈ ਤੁਸੀਂ ਗੱਗੇ ਨਾਲ ਗੱਲ।
ਗੱਗੇ ਨਾਲ ਗੱਲ ਕਰ ਲਓ ਜੀ।
ਗੱਗਾ ਕਦੋਂ ਆਊਗਾ?
ਕੋਈ ਪਤਾ ਨਹੀਂ ਭਾਈ ਉਹਦਾ ਤਾਂ।
ਚੱਲ ਮੈਂ ਗੱਗੇ ਨੂੰ ਫੋਨ ਤੇ ਪੁੱਛ ਲੈਣਾ।
ਹਾਂ ਹਾਂ, ਉਹਨੂੰ ਪੁੱਛ ਲੈ, ਤੇ ਨਹੀਂ ਭਾਈ ਫਿਰ ਜੇ ਤੈਨੂੰ ਕਾਹਲ ਆ ਫਿਰ ਕਿਸੇ ਦੀਆਂ ਊਂ ਪੁੱਛ ਲੈ, ਆਪਣੇ ਆਂਢ ਗੁਆਂਢ ਖੜਾ ਹੀ ਹੁੰਦਾਗਾ ਸੰਦ।
ਫੋਨ ਤੇ ਗੱਲ ਕਰ ਲਓ ਜੀ ਨਾਲੇ।
ਸਾਰਿਆਂ ਦੀ ਖਿੱਚ ਹੈ ਜੀ, ਕਿਸੇ ਦੇ ਨਹੀਂ ਪੁੱਛਦਾ ਮੈਂ, 10 ਘਰਾਂ ਦੇ ਪੁੱਛ ਲੀਆਂ, ਕਿਸੇ ਦੀਆਂ ਨਹੀਂ ਮਿਲੀਆਂ।
ਉਹ ਇੱਕ ਗੱਲ ਹੋਰ ਆ ਚਾਚਾ ਜੀ, ਆਪਣੀਆਂ ਪੁਰਾਣੀਆਂ ਤਵੀਆਂ ਨਾ ਉੱਥੇ ਰਿਪੇਅਰ ਵਾਲਿਆਂ ਨੇ ਖੜਾਈਆਂ ਹੋਈਆਂ ਨੇ, ਉਹ ਪੁੱਛ ਲਿਆ ਗੱਗੇ ਨੂੰ ਜੇ ਵਿਹਲੀਆਂ ਹੋਈਆਂ ਤਾਂ।
ਹਾਂ
ਚੱਲ ਦੇਖਦਾ ਭਾਈ, ਕੋਈ ਨਾ। ਚੱਲ।
ਠੀਕ ਹੈ ਜੀ।
ਲੈ ਦੇਖ ਲੈ ਕੁੜੇ, ਜਵਾਬ ਨੂੰ ਜਵਾਬ ਹੀ ਨਹੀਂ ਮੰਨਦੀ ਦੁਨੀਆ, ਬਹਾਨੇ ਨਾਲ ਕਹੀ ਜਾਂਦੇ ਆ।
ਮੰਮੀ, ਐਡਾ ਸ਼ਰਮ ਮੰਨਦੇ ਹੋਣ ਲੋਕ, ਜਵਾਬ ਨੂੰ ਜਵਾਬ ਮੰਨਦੇ ਹੋਣ ਤਾਂ ਐਂ ਕਾਹਨੂੰ ਆਉਣ ਘੰਟੇ ਪਿੱਛੇ ਲੈਣ।
ਨੀ ਉੱਚੀ ਬੋਲ ਪਾ, ਤੈਨੂੰ ਪਤਾ ਮੈਨੂੰ ਇੱਕ ਕੰਨ ਤੋਂ ਸੁਣਦਾ ਘੱਟ ਐ, ਫੁਸਰ ਫੁਸਰ ਜੀ ਕਰੀ ਜਾਨੀ ਆ।
ਉਹ ਮੈਂ ਤਾਂ ਐਂ ਕਹਿੰਦੀ ਆ ਵੀ ਜੇ ਲੋਕ ਐ ਇੰਨੀ ਸ਼ਰਮ ਮੰਨਦੇ ਹੋਣ ਫਿਰ ਕਾਹਨੂੰ ਘੰਟੇ ਪਿੱਛੇ ਹੋਣ, ਨਾਲੇ ਘੰਟਾ ਤਾਂ ਜਾਂਦੇ ਆਉਂਦੇ ਹੀ ਲੱਗ ਜਾਂਦਾ ਹੈਗਾ ਖੇਤ ਨੂੰ।
ਲੈ ਉਹੀ ਤਾਂ ਫਿਰ ਮੈਂ ਕਹਿੰਨੀ ਆ ਹੈ, ਨਾਲੇ ਮੈਂ ਇਹਨਾਂ ਨੇ ਦੇਣਾ ਕੁਛ ਨਹੀਂ।
ਫਿਰ ਇਹਨਾਂ ਨੇ ਫਿਰ ਮੰਮੀ ਇਹ ਤੇਲ ਨਹੀਂ ਤੇਲ ਨਹੀਂ ਪਵਾਉਂਦੇ, ਦੇਣ ਲੈਣ ਦੀ ਤਾਂ ਗੱਲ ਛੱਡ, ਤੇਲ ਨਹੀਂ ਪਵਾਉਣਾ, ਫਿਰ ਉਹ ਟਰੈਕਟਰ 'ਚ ਵੀ ਆਪਦਾ ਤੇਲ ਹੋਵੇ, ਟਰੈਕਟਰ ਵੀ ਆਪਣਾ ਆਪਦਾ ਹੋਵੇ, ਵਾਹ ਕੇ ਵੀ ਗੱਗਾ ਆਵੇ ਨਾ, ਅਸੀਂ ਤੁਹਾਡੇ ਨੌਕਰ ਲੱਗੇ ਹੋਏ ਆ।
ਹਾਂ
ਇਹ ਸਾਰਾ ਸਮਾਨ ਮੰਮੀ ਤੈਂ ਪਾਇਆ ਹੋਇਆਗਾ।
ਹੈ ਹੱਦ ਆ ਤੇਰੀ, ਨੀ ਤੇਰੇ ਪਿਓ ਦੇ ਬੀਜੇ ਹੋਏ ਕੰਡੇ ਨੇ, ਮੈਂ ਤਾਂ ਪਹਿਲੇ ਦਿਨੋਂ ਹੀ ਨਹੀਂ ਇਹਨੂੰ ਮੱਥੇ ਲਾ ਕੇ ਰਾਜੀ।
ਤੇਰਾ ਪਿਓ ਹੀ ਮੇਰਾ ਛੋਟਾ ਭਾਈ ਐ, ਪਹਿਲਾਂ ਮੇਰਾ ਹੱਕ ਬਣਦਾ ਉਹਦੇ ਭਾਈ ਦੇ ਤਵੀਆਂ ਲਾਉਣ ਦਾ, ਹਲ ਲਾਉਣ ਦਾ, ਫਲਾਨਾ ਕੰਮ ਕਰਨ ਦਾ। ਉਹੀ ਮੈਥੋਂ ਬਾਹਰਾ ਹੋ ਕੇ ਕੰਮ ਕਰਦਾ ਸੀ।
ਮੰਮੀ, ਇਹ ਤਾਂ ਨਾ ਮੇਰੀ ਯਾਰ ਗੱਗੇ ਦੀ ਉਹ ਆ ਗਈ ਵੀ ਹਾਂ ਅਸੀਂ ਖਿੱਚ ਧੂ ਕੇ ਲੋਕਾਂ ਨੂੰ ਜਵਾਬ ਦੇਣ ਲੱਗੇ। ਤੁਸੀਂ ਤਾਂ ਮਲਾਜੀ ਵਾਲੇ ਪੂਰਦੇ ਸੀਗੇ। ਆਉਣ ਦੇ ਗੱਗੇ ਨੂੰ, ਮੈਂ ਤਾਂ ਕਹਿ ਦੂੰਗੀ ਪੁਰਾਣੀਆਂ ਤਵੀਆਂ ਨੂੰ ਵੀ ਹਾਂ ਨਾ ਕਰੀ, ਕੋਈ ਲੋੜ ਨਹੀਂ ਹੈਗੀ ਗੀ।
ਨਾ ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਪੁਰਾਣੀਆਂ ਤਵੀਆਂ ਦਾ ਵੇਰਵਾ ਪਾ ਦੇ? ਹੈਂ, ਵੱਡੀ ਮਾਂ ਬਣਦੀ ਐ, ਮੇਰੇ ਮੂਹਰੇ ਹੋ ਹੋ ਬੋਲਦੀ ਐ। ਤੈਨੂੰ ਸੱਦਿਆ ਕਿਹਨੇ ਸੀ ਅੰਦਰੋਂ?
ਪਾਣੀ ਫੜਾਉਣ ਆਈ ਸੀ ਮੈਂ ਤਾਂ, ਲੈ ਮੇਰੀ ਗੱਲ ਪੈ ਗਈ।
ਕੀ ਗੱਲ ਹੋ ਗਈ ਮਾਂ, ਲੜੀ ਜਾਂਦੇ ਹੋ? ਕੀ ਹੋ ਗਿਆ? ਰੌਲਾ ਤਾਂ ਦੱਸੋ, ਲੜੀ ਕਾਹਤੋਂ ਜਾਂਦੇ ਹੋ?
ਚਾਚਾ ਆਇਆ ਸੀ ਤਵੀਆਂ ਲੈਣ, ਅਸੀਂ ਜਵਾਬ ਦਿੱਤਾ।
ਅੱਛਾ, ਫਿਰ ਜਵਾਬ ਕਾਹਨੂੰ ਦੇਣਾ ਸੀ ਮਾਂ?
ਨਾ ਜਵਾਬ ਦੇਣਾ ਨਹੀਂ ਸੀ, ਪਾਣੀ ਤੇ ਚੱਲਦਾ ਉਹ,
ਮੈਂ ਤਾਂ ਜੀ ਦੋ ਪਾਸੇ ਦੀ ਗੱਲ ਕਰੀ ਸੀ।
ਪਾਣੀ
ਪਾਣੀ ਤੇ ਚੱਲਦਾ ਹੈ।
ਖੜ ਜਾ ਮਾਂ,
ਉਹ ਤਾਂ ਤਵੀਆਂ ਹੀ ਲੈਣ ਆਇਆ ਹੋਊਗਾ, ਟਰੈਕਟਰ ਥੋੜੀ ਲੈਣ ਆਇਆ ਹੋਊਗਾ।
ਖੜ ਜੋ ਜੀ। ਮੈਂ ਤਾਂ ਦੋ ਪਾਸੇ ਦੀ ਗੱਲ ਕਰੀ ਸੀ, ਮੰਗਦਾ ਤਾਂ ਟਰੈਕਟਰ ਵੀ ਸੀ ਨਾਲ।
ਟਰੈਕਟਰ ਵੀ ਮੰਗਦਾ ਸੀ?
ਘੰਟਾ ਕਹਿੰਦਾ ਹੁਣ ਭਾਵੇਂ ਅੱਧਾ ਘੰਟਾ ਜਾਣ ਨੂੰ ਲੱਗੂ, ਅੱਧਾ ਘੰਟਾ ਆਉਣ ਨੂੰ, ਘੰਟਾ ਤਾਂ ਜਾਣ ਆਉਣ 'ਚ ਹੀ ਲੱਗ ਜੂ। ਫਿਰ ਉੱਥੇ ਬਾਉਣੀਆਂ ਵੀ ਤੈਨੂੰ ਪੈਣਗੀਆਂ, ਟਰੈਕਟਰ ਵੀ ਆਪਣਾ ਆਪਦਾ, ਫਿਰ ਤੇਲ ਨੂੰ ਹੀ ਨਹੀਂ ਦਿੰਦੇ ਹੈਗੇ। ਮੈਂ ਤਾਂ ਐਂ ਬੁਝਾਰਤ ਮਾਰੀ ਸੀ ਵੀ ਨਵੀਆਂ ਤਵੀਆਂ ਤਾਂ ਸਾਡੀਆਂ ਗਈਆਂ ਹੋਈਆਂ ਨੇ, ਉਹ ਤਾਂ 2 ਮਹੀਨੇ ਬੇਲ ਤੇ ਨਹੀਂ ਹੈਗੀਆਂ।
ਨਹੀਂ ਇਹਨੂੰ ਕੀ ਕਹਿਨੀ ਐ? ਨਹੀਂ ਇਹ ਵੀ ਉਸੇ ਪਿਓ ਦਾ ਪੁੱਤ ਐ, ਇਹ ਵੀ ਚਾਚੇ ਦਾ ਹੇਜਲਾ। ਹੁਣ ਇਹਨੂੰ ਦੱਸਤਾ, ਹੁਣ ਇਹ ਭਾਵੇਂ ਰੋਟੀ ਜਮਾ ਨਾ ਖਾਵੇ, ਪਹਿਲਾਂ ਚਾਚੇ ਦਾ ਕੰਮ ਕਰਕੇ ਆਊਗਾ ਇਹ।
ਫੇਰ ਕੀ ਹੁੰਦਾ ਮਾਂ, ਵਿਚਾਰੇ ਦਾ ਕਿੱਲਾ ਵਾਹਣ ਹੈਗਾ, ਬਾਲੂਗਾ, ਫੇਰ ਕੀ ਹੁੰਦਾ, ਉਹਨੇ ਵਿਚਾਰੇ ਨੇ ਕਣਕ ਬੀਜਣੀ
ਨਾ
ਆਏ ਤਾਂ ਮੈਂ ਹੁਣ ਹਨੋਰਾ ਮਾਰਿਆ ਸੀਗਾ ਵੀ ਪੁਰਾਣੀਆਂ ਤਵੀਆਂ ਰਿਪੇਅਰ ਤੇ ਖੜੀਆਂ ਨੇ, ਪਤਾ ਕਰ ਲਓ, ਬਾਕੀ ਤੁਸੀਂ ਦੇਖ ਲਓ।
ਹੋਊਗੀ।
ਪਰ ਮੈਂ ਇੱਕ ਗੱਲ ਕਹਿਣੀ ਆ ਜੀ, ਇਹਨਾਂ ਨੂੰ ਤਵੀਆਂ ਨਾ ਦਿਓ।
ਕਿਉਂ?
ਹਾਂ ਭਾਈ ਲੋੜ ਨਹੀਂ, ਬਥੇਰਾ ਕਰਤਾ ਹੁਣ ਸ਼ਰੀਕਾਂ ਦਾ, ਬਾਰ-ਬਾਰ ਸਾਥੋਂ ਨਹੀਂ ਹੁੰਦਾ।
ਇੱਕ ਮਿੰਟ ਜੀ, 8-10 ਕਿੱਲੇ ਬਣਦੇ ਇਹਨਾਂ ਦੇ, 8-10 ਹੀ ਆਪਣੇ ਆ, ਆਪਣੇ ਘਰੇ ਹਰੇਕ ਸੰਦ। ਤੁਸੀਂ ਤਾਂ ਕਿਰਾਇਆਂ ਤੇ ਵੀ ਲਾਉਂਦੇ ਹੋ ਹੈਂ, ਕਣਕ ਬਿਜਾਈ ਵਾਲੀ ਮਸ਼ੀਨ, ਤਵੀਆਂ, ਹਲ, ਆਪਣੇ ਦਾ ਸਾਰਾ ਕੁਛ, ਤੇ ਇਹਨਾਂ ਦੇ ਕੀ ਹੈਗਾ? ਬਣਾ ਨਹੀਂ ਸਕਦੇ ਹੈ, ਲਾਈ ਨਹੀਂ ਲੱਗਦੀ ਘਰੇ।
ਆਪਣੇ ਤਾਂ ਪੁੱਤ ਹੁਣ ਕੱਲੀ ਕੰਬਾਈਨ ਰਹਿ ਗਈ, ਆਉਂਦੇ ਸਾਲ ਉਹ ਵੀ ਲੈਣੀ ਆ ਮੈਂ, ਕੰਬਾਈਨ ਲੈਣੀ ਆ ਹੁਣ। ਆ ਨਿੱਕੇ ਮੋਟੇ ਸੰਦਾਂ ਵਾਲਾ ਕੰਮ ਤਾਂ ਚੱਕਣਾ ਹੈ।
ਹਾਂ,
ਫਿਰ ਤੁਸੀਂ ਕਿਰਾਏ ਨੂੰ ਕਹਿ ਦਿੰਦੇ, 200 ਰੁਪਈਆ ਕਿਰਾਇਆ ਦੇ ਲੈਂਦੇ।
ਸੁਣਾਈ ਕਰੀ ਸੀ, ਸੁਣਵਾਈ ਕਰੀ ਸੀ ਵੀ ਕਿਰਾਏ ਤੇ ਜਾਂਦਾ।
ਹਾਂ
ਕਹਿੰਦਾ ਮੈਂ ਤਾਂ ਘੰਟੇ ਹੀ ਲਾਉਣਾ ਹੈ।
ਆਹ ਕਿਰਾਇਆ ਲੈ ਲਓ, ਅੱਗੇ ਕਿੰਨੇ ਕੁ ਕਿਰਾਏ ਦਿੱਤੇ ਆ ਉਹਨੇ ਆਪਾਂ ਨੂੰ।
ਹਾਂ,
ਚੁੱਪਚਾਪ ਜਵਾਬ ਦੇ ਦੀ, ਪਿਓ ਵਾਂਗੂ ਕਿਤੇ ਚੋਰੀਆਂ ਹੀ ਬਾਹਿਆ ਮੈਂ।
ਨਾ ਮੈਂ ਤਾਂ ਫਿਰ ਜਵਾਬ ਹੀ ਦਵਾਂ ਹੁਣ ਮਾਂ, ਤੇਰੀ ਪੁੱਗਣੀ ਹੈ, ਮੇਰੀ ਥੋੜੀ ਪੁੱਗਣੀ ਹੈਗੀ।
ਕਿਸੇ ਦੀ ਨਹੀਂ ਪੁੱਗਦੀ, ਪੁੱਗੂਗੀ ਤਾਂ ਮੇਰੀ। ਨਹੀਂ ਜਾਣਾ ਹੈਗਾ।
ਨਾ ਹਾਂ ਗੱਲ ਆ ਫਿਰ ਤੇਰੀ ਪੁੱਗੂ ਇਸ ਘਰ 'ਚ।
ਹਾਂ, ਮੇਰੀ ਪੁੱਗੂ। ਨਹੀਂ ਜਾਣਾ ਮਤਲਬ ਨਹੀਂ ਜਾਣਾ।
ਲੈ ਫਿਰ ਗੱਗੇ ਮੇਰੀ ਵੀ ਜਿੱਦ ਆ, ਹੁਣ ਤੂੰ ਆਪਦੇ ਚਾਚੇ ਦਾ ਵਾਹਣ ਵਾਹ ਕੇ ਆਏਗਾ, ਉਸੇ ਤਵੀਆਂ ਨਾਲ ਵਾਹ ਕੇ ਆਏਗਾ। ਇਹਨੂੰ ਮੈਂ ਦੇਖੂ ਕਿਵੇਂ ਪੁੱਗਦੀ ਐ ਇਹਦੀ ਘਰ 'ਚ।
ਇਹ ਤਾਂ ਆਪਸ ਵਿੱਚ ਹੀ ਲੜ ਪਈਆਂ, ਕੰਮ ਤਾਂ ਮੇਰਾ ਬਣ ਗਿਆ।
ਪੁੱਤ ਮੇਰੀ ਗੱਲ ਸੁਣ ਲੈ, ਠੀਕ ਹੈ?
ਹੂੰ।
ਹੁਣੇ ਹੀ ਜਾ, ਤੇਰੀ ਰੋਟੀ ਮਗਰ ਆ ਜੂਗੀ, ਆਪਦੇ ਚਾਚੇ ਦਾ ਵਾਹਣ ਵਾਹ ਕੇ ਆ।
ਤੂੰ ਜਾ ਕੇ ਦੇਖ, ਤੂੰ ਜਾ ਕੇ ਦੇਖ, ਤੂੰ ਜਾ ਕੇ ਦੇਖ,
ਆਏ ਕਿਵੇਂ ਰੋਕੇਂਗੀ ਤੂੰ ਮੇਰੇ ਪੁੱਤ ਨੂੰ? ਜਮਾ ਨਹੀਂ ਰੁਕਣਾ ਪੁੱਤ, ਵਗ ਜਾ
ਤੂੰ ਜਾ ਕੇ ਦੇਖ, ਜਾ ਕੇ ਦੇਖ, ਤੂੰ ਜਾ ਕੇ ਦੇਖ, ਫਿਰ ਤੈਨੂੰ ਮੈਂ ਪੁੱਛੂ।
ਹੂੰ।
ਪੁੱਤ, ਬਹਿ ਜਾ ਨੀ ਟਿਕ ਕੇ, ਇਹ ਨਹੀਂ ਜਾਊਗਾ ਇਹ।
ਫੇਰ ਕੀ ਹੁੰਦਾ ਹੈਗਾ? ਮੈਂ ਤਾਂ ਜਾਊਂਗਾ, ਮੇਰੀ ਮਾਂ ਨੇ, ਮੇਰੀ ਮਾਂ।
ਤੂੰ ਜਾ ਕੇ ਦੇਖ, ਤੂੰ ਜਾ ਕੇ ਦੇਖ, ਤੈਨੂੰ ਮੈਂ ਪੁੱਛੂ।
ਪੁੱਤ ਵਗ ਜਾ, ਵਗ ਜਾ, ਇਹਦੀ ਨਹੀਂ ਮੈਂ ਚੱਲਣ ਦਿੰਦੀ। ਐ ਮੇਰੇ ਉੱਤੋਂ ਦੀ ਹੋ ਕੇ ਕਿਵੇਂ ਚਲਾ ਲੂਗੀ? ਜਮਾ ਨਹੀਂ ਰੋਕਦੀ। ਜਿਹੜਾ ਮਰਜ਼ੀ ਤੇਰਾ ਚਾਚਾ ਕੰਮ ਕਹੇ, ਮੂਹਰੇ ਹੋ ਕੇ ਕਰਨਾ, ਦਿਖਾਉਣਾ ਪਿੰਡ ਨੂੰ ਵੀ ਆਪਦੇ ਚਾਚੇ ਤਾਇਆਂ ਦਾ ਹੈਗਾ ਤੂੰ।
ਬਸ ਮੰਮੀ, ਆਹੀ ਤਾਂ ਅਸੀਂ ਚਾਹੁੰਦੇ ਸੀ, ਆਹੀ ਤਾਂ ਅਸੀਂ ਚਾਹੁੰਦੇ ਸੀ ਵੀ ਉਹ ਗੱਗਾ ਚਾਚੇ ਦਾ ਬਾਣ ਵਾਹ ਕੇ ਆਵੇ, ਉਹ ਤੂੰ ਆਪਦੀ ਬਾਹਾਂ ਕਰਤੀ।
ਵਗ ਗਿਆ। ਹਾਏ, ਤੁਸੀਂ ਜਾਣ ਕੇ ਕਹਾਇਆ ਮੇਰੇ ਤੋਂ।
ਹੋਰ ਮਾਂ, ਅਸੀਂ ਤਾਂ ਸਕੀਮ ਲਾ ਗਏ।
ਆਈ ਹੈ ਮੰਮੀ, ਸ਼ਰੀਕਾ ਵਰਤਨ ਨੂੰ ਹੁੰਦਾ ਹੈ। ਚਾਚੇ ਤਾਏ ਵਰਤਨ ਦੀ ਸਕੀਰੀ ਹੁੰਦੇ ਨੇ, ਨਾ ਕਿ ਸ਼ਰੀਕਾ ਹੁੰਦਾ ਉਹ।
ਹੋਰ ਮਾਂ, ਅਸੀਂ ਸਕੀਮ ਲਾ ਗਏ ਦੋਨੇ ਜਾਣੇ।
ਵਗ ਜਾਓ ਹੁਣ, ਬਹਾਇਓ, ਚਾਚਾ ਡਿੱਕੀ ਜਾਂਦਾ ਹੁਣ।
ਜਦ ਤੂੰ ਮਾਂ ਨੂੰ ਐ ਆਖਿਆ ਸੀ ਨਾ ਵੀ ਅਸੀਂ ਰਹਿ ਕਰੀ ਸੀ, ਫਿਰ ਮੈਂ ਗੇਟੋਂ ਮੁੜਿਆ ਆ।
ਅੱਛਾ, ਤੁਹਾਨੂੰ ਐ ਹੈ ਵੀ ਮੈਂ ਕਿਤੇ ਹੋਰ ਕੁਛ ਨਾ ਕਹਿ ਦਾਂ ਮੰਮੀ ਨੂੰ।
ਹੋਰ।
ਚਲ ਕੋਈ ਨਾ, ਹੋਰ ਗੱਲ ਨਹੀਂ ਮੈਂ ਦੱਸਦੀ, ਤੁਸੀਂ ਜਾਓ।
ਹਾਂ, ਚੱਲ ਮੈਂ ਜਾਣਾ।
ਵਗ ਜਾ ਪੁੱਤ, ਖੜਾ ਹੋ ਤੇਰਾ ਚਾਚਾ, ਐਵੇਂ ਕਿਸੇ ਨੂੰ ਹੋਰ ਪੁੱਛੂਗਾ।
ਕੋਈ ਨਾ ਮੈਂ
ਹੈ ਢਿੱਲਾ ਜਿਹਾ ਮੂੰਹ ਕਰਕੇ ਮੁੜ ਗਿਆ ਵਿਚਾਰਾ। ਮੈਥੋਂ ਤਾਂ ਜਿਹੜੀ ਹੁਣ ਗਲਤੀ ਹੋ ਗਈ, ਮੈਂ ਤਾਂ ਰਹਿੰਦੀ ਜ਼ਿੰਦਗੀ ਕਦੇ ਗਲਤੀ ਨਾ ਕਰਾਂ। ਮੈਂ ਤਾਂ ਸਾਰਿਆਂ ਨੂੰ ਕਹਿੰਨੀ ਆ ਵੀ
ਮੰਮੀ, ਤੂੰ ਤਾਂ ਕਹਿੰਦੀ ਸੀ ਵੀ ਮੈਂ ਤਾਂ ਕੁਝ ਨਹੀਂ ਦੇਣ ਦਿੰਦੀ ਸੀ, ਮੈਂ ਤਾਂ ਤੇਰੇ ਪਿਓ ਨੂੰ ਕਹਿਤਾ ਸੀ ਵੀ ਇਹਨਾਂ ਦੇ ਸੰਦ ਜਾਣਾ ਨਹੀਂ ਚਾਹੀਦਾ। ਸੌ ਲੱਗੇ ਮੰਮੀ, ਰੋਬ ਤਾਂ ਤੇਰਾ ਪੂਰਾ, ਪਰ ਆਪਦਿਆਂ ਦੇ ਨਹੀਂ ਚਲਾਈਦਾ ਹੁੰਦਾ। ਆ ਜਾ ਮੇਰੀ ਮਾਂ, ਰੋਟੀ ਖਾਂਦੇ ਆਪਾਂ।
ਗੱਲ ਤਾਂ ਪੁੱਤ ਤੂੰ ਸਹੀ ਕਹੀ ਆ। ਰੋਬ ਮੇਰਾ ਬਾਹਰ ਤਾਂ ਕਦੇ ਚੱਲਿਆ ਨਹੀਂ, ਚੱਲਿਆ ਤਾਂ ਇਹਨਾਂ ਵਿਚਾਰਿਆਂ ਤੇ, ਛੋਟਿਆਂ ਤੇ ਹੀ ਆ। ਹੈਂ, ਜੇ ਕਿਤੇ ਮੈਂ ਇਹਨਾਂ ਦਾ ਸਾਥ ਦਿੱਤਾ ਹੁੰਦਾ ਨਾ ਤੇਰੇ ਪਿਓ ਨਾਲ ਰਲ ਕੇ, ਤਾਂ ਅੱਜ ਤੇਰਾ ਚਾਚਾ ਵੀ ਆਪਣੇ ਬਰਾਬਰ ਦਾ ਹੁੰਦਾ। ਪਰ ਨਾ, ਮੈਂ ਇਹਨੂੰ ਹਮੇਸ਼ਾ ਨੀਵੇਂ ਤੇ ਕਿਸੇ ਕੰਮ 'ਚ ਵਾਧਾ ਨਹੀਂ ਹੋਣ ਦਿੱਤਾ ਇਹਨਾਂ ਦਾ। ਜੇ ਤੇਰਾ ਪਿਓ ਸੰਦ ਸੰਦੇੜਾ ਟਾਈਮ ਤੇ ਦੇ ਦਿਆ ਕਰਦਾ ਨਾ ਮੇਰੇ ਕਹੇ ਤੋਂ, ਨਾ ਮੇਰੇ ਕਹੇ ਤਾਂ ਲੱਗਿਆ ਹੀ ਨਹੀਂ, ਉਹ ਫਿਰ ਵੀ ਜਾਂਦਾ ਰਿਹਾ। ਜੇ ਦੇ ਦਿੰਦਾ ਤਾਂ ਅੱਜ ਇਹ ਆਪਣੇ ਬਰਾਬਰ ਦਾ ਹੁੰਦਾ। ਚੱਲ ਕੋਈ ਨਾ, ਹਜੇ ਵੀ ਡੁੱਲੇ ਵੇਲਾਂ ਦਾ ਕੁਛ ਨਹੀਂ ਵਿਗੜਿਆ। ਜੇ
ਚੱਲ ਆ ਜਾ ਮਾਂ, ਰੋਟੀ ਖਾ ਲਾ।
ਨਹੀਂ ਆਉਣੀ ਆ, ਤੈਨੂੰ ਉੱਚਾ ਸੁਣਨ ਲੱਗ ਗਿਆ ਮੈਨੂੰ ਲੱਗਦਾ ਥੋੜਾ ਜਿਹਾ।
ਤੇਰੀ ਨੂੰਹ ਮੈਂ ਆ।
ਚੱਲ ਜੇ ਗੱਗਾ ਹੁਣ ਵੀ ਆਪਦੇ ਚਾਚੇ ਦਾ ਸਾਥ ਦੇਈ ਜਾਵੇ ਨਾ ਤਾਂ ਕੋਈ ਨਾ, ਅੱਜ ਨਹੀਂ ਤਾਂ ਕੱਲ ਤੇਰਾ ਚਾਚਾ ਵੀ ਆਪਣੇ ਬਰਾਬਰ ਦਾ ਹੋ ਜੂ ਤੇ ਸੁੱਖ ਨਾਲ ਉਹਦਾ ਮੁੰਡਾ ਵੀ ਹੋਇਆ ਲੈ ਗੱਭਰੂ।